ਧੰਨਵਾਦ ਸਪੀਕਰ ਸਾਹਿਬ, ਬੋਲਣ ਬੋਲਣ ਦਾ ਮੌਕਾ ਮਿਲਿਆ। ਹਲਵਾਰਾ ਏਅਰਪੋਰਟ ਆ ਜਿਹੜਾ ਜੀ, ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਨਾਂ ਤੇ ਜਿਹੜਾ ਬਣਿਆ ਵਾ, ਉਹ ਮੇਰੇ ਖਿਆਲ ਕੰਪਲੀਟ ਹੋ ਚੁੱਕਿਆ ਜੀ। ਉਹਨੂੰ ਜਲਦੀ ਤੋਂ ਜਲਦੀ ਹੈ ਜਿਹੜਾ ਉਹ ਚਾਲੂ ਕਰਾਇਆ ਜਾਵੇ। ਇੱਕ ਹਲਵਾ ਮੇਰੇ ਹਲਕੇ ਦੇ ਵਿੱਚ ਦੋ ਸੜਕਾਂ ਪੈਂਦੀਆਂ ਜੀ, ਹਲਵਾਰੇ ਤੋਂ ਪੱਖੋਵਾਲ ਤੇ ਰਾਏਕੋਟ ਤੋਂ ਪੱਖੋਵਾਲ, ਬਹੁਤ ਹੀ ਜ਼ਿਆਦਾ ਖਸਤਾ ਹਾਲਕਾ ਹਾਲਤ ਆ ਉਹਦੀ, ਤੇ ਉਹਨੂੰ ਮੈਂ ਬੇਨਤੀ ਪਹਿਲਾਂ ਵੀ ਮੰਤਰੀ ਸਾਹਿਬ ਨੂੰ ਕਰ ਚੁੱਕਿਆ ਮੈਂ, ਉਹ ਜਲਦੀ ਉਹਨੂੰ ਬਣਵਾਇਆ ਜਾਵੇ। ਇੱਕ ਜੁਡੀਸ਼ੀਅਲ ਕੰਪਲੈਕਸ ਮੇਰੇ ਹਲਕੇ ਦੇ ਵਿੱਚ ਮਨਜ਼ੂਰ ਹੋਇਆ ਵਾ, ਉਹਦਾ ਵੀ ਮੈਂ ਚੀਮਾ ਸਾਹਿਬ ਨੂੰ ਬੇਨਤੀ ਕਰੂੰਗਾ ਵੀ ਉਹਨੂੰ ਵੀ ਜਲਦੀ ਤੋਂ ਜਲਦੀ ਜਿਹੜਾ ਉਹ ਕੰਮ ਚਾਲੂ ਕਰਾਇਆ ਜਾਵੇ। ਜੱਚਾ ਬੱਚਾ ਹਸਪਤਾਲ ਇੱਕ ਕੰਪਲੀਟ ਹੋ ਚੁੱਕਿਆ, ਸਾਡੇ ਮੰਤਰੀ ਸਾਹਿਬ ਨੂੰ ਬੇਨਤੀ ਹੈ ਕਿ ਉਹਦਾ ਉਦਘਾਟਨ ਜਿਹੜਾ ਉਹ ਕਰਵਾ ਦਿੱਤਾ ਜਾਵੇ, ਕਿਉਂਕਿ ਉਹਤੇ ਬਹੁਤ ਮੁਸ਼ਕਲਾਂ ਲੇਡੀਜ਼ ਨੂੰ ਆ ਰਹੀਆਂ ਨੇ। ਇੱਕ ਮੈਂ ਸਾਂਝੀ ਬੇਨਤੀ ਕਰਦਾ, ਜੇ ਸਾਰੇ ਐਮਐਲਏਆਂ ਨੂੰ ਸਾਨੂੰ ਦਸ ਜਾਂ ਵੀਹ ਕਿਲੋਮੀਟਰ ਜਿਹੜੀ ਸੜਕ ਆ, ਉਹ ਸਾਰਿਆਂ ਨੂੰ ਜਾਂ ਰਿਪੇਅਰ ਜਾਂ ਨਵੀਂ ਬਣਾਉਣ ਵਾਸਤੇ ਹਰੇਕ ਐਮਐਲਏ ਨੂੰ ਦੇ ਦਿੱਤੀ ਜਾਵੇ, ਆਪਦੇ ਹਲਕੇ ਦੇ ਆਪੇ ਹੀ ਜਿਹੜੀ ਉਹ ਚਾਹੇ ਉਹ ਕਰਵਾ ਲਈ ਜਾਵੇ। ਇਹ ਮੈਂ ਬੇਨਤੀ ਕਰੂੰਗਾ ਕਿ ਇਸ ਤਰ੍ਹਾਂ ਦੀ ਕੋਈ ਮਨਜ਼ੂਰੀ ਹੋਵੇ। ਧੰਨਵਾਦ ਸਪੀਕਰ ਸਾਹਿਬ।
ਸਰਦਾਰ ਹਰਮੀਤ ਸਿੰਘ।